ਪਤਾ ਪਿਹੜੇ ਜਿਹੜੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਇਹ ਸੈਂਪਲ ਲੈਂਦੇ ਆ ਔਰ ਟੈਸਟ ਕਰਦੇ ਆ ਪਰ ਜਿਹੜੀਆਂ ਇਸ ਤੋਂ ਸવાય ਅਸੀਂ ਐਕਟੀਵਿਟੀਜ਼ ਕਰਦੇ ਆ ਮੈਂ ਉਹ ਵੀ ਤੁਹਾਨੂੰ ਡਿਟੇਲ ਕਰਾਂਗਾ ਸਾਰਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ ਜਿਹੜੀ ਜਾ ਕੇ ਇਸ ਮੌਕੇ ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਵਾ ਸਕਦਾ ਡੇਰੀ ਵਾਲਾ ਦੁਕਾਨਦਾਰ ਜਿਹੜਾ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਆਪਣੀ ਸੇਫਟੀ ਵਾਸਤੇ ਟੈਸਟ ਕਰਾ ਸਕਦਾ ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਸ ਕਰ ਰਿਆ ਮੈਂ ਕਿਤੇ ਘਰ ਬਣਾ ਰਿਹਾ ਇਹ ਸੋ ਉਹਨਾਂ ਇਸ ਇਸ ਤੋਂ ਸવાય ਜਿਹੜੇ ਰੈਡੀ ਵਾਲੇ ਹੈਗੇ ਆ ਉਹਦੇ ਚ ਜਿਹੜੇ ਬੇਅਰ ਮਿਨੀਮਮ ਸਟੈਂਡਰਡਸ ਹੈਗੇ ਆ ਉਹਨਾਂ ਨੂੰ ਉਹਦੀ ਟ੍ਰੇਨਿੰਗ ਵੀ ਦਿੰਦੇ ਆ ਸਰਟੀਫਿਕੇਸ਼ਨ ਵੀ ਕਰਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਦੇ ਆ ਔਰ ਉਹਨਾਂ ਨੂੰ ਜਿਹੜੀ ਹਾਈਜੀਨ ਪ੍ਰੈਕਟਿਸਸ ਹੈ ਉਹਦੇ ਬਾਰੇ ਵੀ ਦੱਸਦੇ ਆ ਔਰ ਅਸੀਂ ਬਹੁਤ ਕੁਝ ਨਵਾਂ ਕਰਨ ਜਾ ਰਹੇ ਹਾਂ ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ ਬਟ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਉਹ ਫੂਡ ਚੇਨ ਦੇ ਨਾਲ ਖੇਤਾਂ ਤੋਂ ਲੈ ਕੇ ਸੋਇਲ ਹੈਲਥ ਤੋਂ ਲੈ ਕੇ ਜਿਹੜਾ ਕਿਸਾਨ ਪ੍ਰੋਡਿਊਸ ਕਰ ਰਿਹਾ ਔਰ ਫਿਰ ਉਹ ਮੰਡੀ ਵਿੱਚ ਜਾ ਰਹੀ ਹੈ ਜਾਂ ਡੇਰੀ ਹੈਗੀ ਆ ਕੋਈ ਜਿਹੜਾ ਪਿੰਡ ਦੇ ਵਿੱਚ ਕਿਸੇ ਨੇ ਕੋਈ ਮवेशੀ ਰੱਖੇ ਹੋਏ ਆ ਦੁੱਧ ਦੁੱਧ ਤੋਂ ਚੱਲਦਾ ਉਹਦੇ ਕੋਲੋਂ ਫਿਰ ਅੱਗੇ ਦੂਜੀ ਲੈ ਕੇ ਜਾਂਦਾ ਫਿਰ ਉਹ ਕਿਤੇ ਨਾ ਕਿਤੇ ਡੇਰੀ ਵੇਚ ਜਾਂਦਾ ਉੱਥੇ ਪ੍ਰੋਸੈਸਿੰਗ ਹੁੰਦੀ ਆ ਤੇ ਉਹਦੇ ਨਾਲ ਜਿਹੜਾ ਹੈਗਾ ਮਤਲਬ ਜਵੇਂ ਮਿਲਕ ਤੇ ਉਹਦੇ ਪ੍ਰੋਡਕਟਸ ਪ੍ਰੋਬਲਮ ਇੱਥੇ ਸ਼ੁਰੂ ਹੁੰਦੀ ਆ ਜੀ ਜਦੋਂ ਗੱਲ ਆ ਗਈ ਪਨੀਰ ਦੀ ਉੱਥੇ ਦਿੱਕਤ ਹੈ ਵੱਡੀ ਜੇ ਗੱਲ ਆ ਗਈ ਦੇਸੀ ਘਿਓ ਦੀ ਉੱਥੇ ਵੱਡੀ ਪ੍ਰੋਬਲਮ ਹੈ ਤੇ ਮੈਕਸਿਮ ਜਿਹੜੀ ਐਡਲਟ੍ਰੇਸ਼ਨ ਹੈ ਉਹਨਾਂ ਦੇ ਵਿੱਚ ਹੈ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ ਜਿਹੜਾ ਤੁਹਾਡਾ ਪਨੀਰ ਹੈਗਾ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜੀਟੇਰੀਅਨ ਰਹਿੰਦੇ ਵੀ ਆਪਾਂ ਪਨੀਰ ਲੈ ਲਓ ਬਹੁਤ ਅੱਛਾ ਸੋਰਸ ਆ ਇਹ ਉਹਦੇ ਵਿੱਚੋਂ ਅਸੀਂ ਜਿਹੜੇ 531 ਸੈਂਪਲ ਸੀ ਉਹਦੇ ਚੋਂ ਜਿਹੜੇ 196 ਸੀ ਜੋ ਕਿ ਬਹੁਤ ਵੱਡਾ ਨੰਬਰ ਆਇਆ ਸੀ ਮਤਲਬ ਤੁਸੀਂ ਕਹ ਲਓ ਵੀ 1/3 ਤੋਂ ਵੀ ਜ਼ਿਆਦਾ ਉਹ ਸਬ-ਸਟੈਂਡਰਡ ਸੀ ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਜਿਹੜੇ 59-58 ਸੈਂਪਲ ਹੈ ਜਿਹੜੇ ਆ ਗਏ ਉਹ ਅਨਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋਜੇ स्टार्च ਹੋਰੇ ਹੋਜੇ ਕੈਮੀਕल्स ਯੂਜ਼ ਕੀਤੇ ਆ ਜਿਹੜੇ ਨਹੀਂ ਯ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲੈਣਾ ਚਾਹੀਦਾ ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਜੇ ਤੁਸੀਂ ਪਨੀਰ ਖਾਣਾ ਹੈ ਤੇ ਘਰੇ ਬਣਾ ਲਓ ਉਹਨੂੰ ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ ਪਨੀਰ ਖੁਦ ਬਣਾਉਂਦੀਆਂ ਸੀ ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ ਬਾਜ਼ਾਰ ਤੋਂ ਘਰ ਤੋਂ ਘੱਟ ਖਰੀਦੋ ਉਹਦਾ ਘਰ ਤੋਂ ਘੱਟ ਇਸਤੇਮਾਲ ਕਰੋ ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ ਛੋਟੀਆਂ ਵਾਲੇ ਹੋਣ ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲੇ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਜਿਹੜੀ ਔਨ व्हील्स ਹੈਗੀ ਆ ਵੈਨ ਮਂਗਾਓ ਤੇ ਉਹਨੂੰ ਟੈਸਟ ਕਰਾ ਲਓ ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ ਇਹ ਜਿਹੜੀਆਂ ਫਿਗਰਸ ਹੈਗੀਆਂ ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ ਇਹਦੇ ਵਿੱਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ 18 ਕੁਆਂਟਲ ਕਿਤੇ ਮਤਲਬ ਕਿਤੇ 1 ਕੁਆਂਟਲ ਕਿਤੇ 2 ਕੁਆਂਟਲ ਕਿਤੇ 3 ਕੁਆਂਟਲ ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਆ ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਘੋ ਦੇ ਵਿੱਚ ਆਂਦੀ ਹੈ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ ਤਕਰੀਬਨ ਤਕਰੀਬਨ 90% ਜਿਹੜੇ ਹੈਗੇ ਆ ਉਹ ਸਬਸਟੈਂਡਰਡ ਸੀ ਤੇ ਸਬਸਟੈਂਡਰਡ ਨਾਲੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ ਦੇਖੋ ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ ਜਿਹੜੇ ਕ੍ਰਿਮੀਨਲ ਆ ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ ਦੇਸੀ ਘਿਓ ਦੇ ਵਿੱਚ ਬਹੁਤ ਹੈ ਕਿਉਂਕਿ ਅੱਜ ਕੱਲ ਇੱਕ ਤੁਸੀਂ ਹੋਰ ਸੁਣਿਆ ਹੋਣਾ A1 G A2 G ਸੁਣਿਆ ਹੋਇਆ ਜੀ ਜਿਹੜਾ A1 ਹੈ ਉਹ ਮਤਲਬ ਜੇ 600 ਤੋਂ 1000 ਰੁਪਏ ਕਿਲੋ ਹੈ ਇਹ A2 ਕਰਕੇ ਉਹਨੂੰ 2000 3000 ਰੁਪਏ ਕਿਲੋ ਵਿੱਚ ਜਾਂਦੇ ਆ देयर इज ਨਥਿੰਗ ਲਾਈਕ A2 ghee ਕੋਈ A ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪੇ ਬਣਾ ਲਿਆ ਜੀ ਲੋਕਾਂ ਨੇ ਕੋਈ ਕੋਈ ਮਤਲਬ ਕਿ ਇਹਦੇ ਚ ਕੋਈ ਹੈ ਜੀ ਇਦਾਂ ਦਾ ਸਟੈਂਡਰਡ ਕੁਝ ਨਹੀਂ ਹੈ ਜੀ ਕੋਈ ਕੋਈ A2 ghee ਨਹੀਂ ਹੈ ਜੀ ਕਿਤੇ ਵੀ ਕੋਈ ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲਾਓ ਜਾ ਤੁਸੀਂ ਜਿਹੜਾ ਹੈਗਾ ਇਹ ਕੋਈ ਰਾਕਟ ਸਾਇੰਸ ਨਹੀਂ ਹੈ ਹਰ ਘਰ ਦੇ ਵਿੱਚ ਦੇਸੀ ਕਿਉਂ ਬਣਦਾ ਸੀਗਾ ਜੀ ਤੁਸੀਂ ਦੁੱਧ ਲਾਓ ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫਰੀ ਮਿਲਕ ਵੀ ਮਿਲਦਾ ਉਹਦੇ ਨਾਲ ਦਹੀਂ ਵੀ ਬਣਦਾ ਤੇ ਉਹਦੇ ਨਾਲ ਤੁਸੀਂ ਬੈਟਰ ਇਹ ਆ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ ਜਾਂ ਨੋਨ ਸੋਰਸ ਤੋਂ ਲਾਓ ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਐਡਲਟਰੇਸ਼ਨ ਬਹੁਤ ਜ਼ਿਆਦਾ ਹੈਗੀ ਆ ਤੇ ਤੀਜੀ ਗੱਲ ਇਹ ਹੈ ਕਿ ਜਿਹੜਾ ਅੱਗੇ ਮਿਲਕ ਹੈ ਮਿਲਕ ਦੇ ਵਿੱਚ ਸਬ ਸਟੈਂਡਰਡ ਤਾਂ ਹੈ ਪਹਿਲਾਂ ਬਹੁਤ ਜ਼ਿਆਦਾ ਸੀ ਜੇ 22 ਤੇ 23 ਦੀ ਗੱਲ ਕਰਾਂ ਵੀ 1400 ਤੋਂ 487 ਤੇ ਜਦੋਂ ਦੀ ਅਸੀਂ ਸਖਤੀ ਕੀਤੀ ਹੈ ਜਿਹੜੇ ਫੂਡ ਸੇਫਟੀ ਬੈਂਸ ਆਈਆਂ ਹੁਣ ਜਿਹੜਾ ਉਸ ਤੋਂ ਬਾਅਦ ਅਸੀਂ 654 ਤੋਂ 88 ਤੇ ਇਸ ਵਾਰੀ 310 ਦੇ ਵਿੱਚੋਂ 82 ਸੋ ਇਸੇ ਤਰ੍ਹਾਂ ਹੁਣ ਜਿਹੜਾ ਇਸ ਸਾਲ ਦਾ 195 ਦੁੱਧ ਦੇ ਵਿੱਚ ਸਬ ਸਟੈਂਡਰਡ ਤਾਂ ਹੈ ਮੰਨ ਲਓ ਜਿਵੇਂ ਕਿਸੇ ਨੇ ਪਾਣੀ ਪਾ ਦਿੱਤਾ ਜ਼ਿਆਦਾ ਕਾਮਨਸਟ ਹੈ ਇਹ ਵੀ ਉਹ ਪਾਣੀ ਪਾ ਦਿੰਦੇ ਵੀ ਪਾਣੀ ਸਾਫ਼ ਪਾਉਂਦੇ ਕਿ ਨਹੀਂ ਪਾਉਂਦੇ ਵੱਡ ਗੱਲ ਹੈ ਪਾਣੀ ਪਾ ਦਿੰਦੇ ਆ ਜਿਆਦਾ ਇਹ ਦੁੱਧ ਦੇ ਵਿੱਚ ਅਨਸੇਫ ਵਾਲੀ ਜਿਹੜੀ ਗੱਲ ਹੈ ਉਹ ਕੋਈ ਇੱਕ ਅੱਧਾ ਹੁੰਦਾ ਕੋਈ ਜਿਆਦਾ ਨਹੀਂ ਹੁੰਦੇ ਇਸ ਕਰਕੇ ਬੈਟਰ ਆ ਕਿ ਜਿਹੜਾ ਮਿਲਕ ਆ ਉਹਨੂੰ ਲੈ ਕੇ ਯੂਜ਼ ਕੀਤਾ ਜਾਵੇ ਇਸ ਤੋਂ ਸਵਾਇ ਜਿਹੜਾ ਆਪਾਂ ਨੂੰ ਜਿਆਦਾ ਪਤਾ ਨਹੀਂ ਹੁੰਦਾ ਉਹ ਉਹ ਹੈਗਾ ਜਿਹੜੇ ਤੁਹਾਡੇ ਬਾਕੀ ਜਿਹੜੇ ਸੈਂਪਲ ਲੈਨੇ ਆ ਅਸੀਂ ਉਹ ਜਿਹੜੇ ਮਸਾਲੇ ਹੈਗੇ ਆ ਮਸਾਲਿਆਂ ਦੇ ਵਿੱਚ ਵੀ ਐਡੈਕਟ੍ਰੇਸ਼ਨ ਬਹੁਤ ਹੈ ਜੀ ਖਾਸ ਕਰਕੇ ਜਿਵੇਂ ਆਪਾਂ ਹਲਦੀ ਬਹੁਤ ਯੂਜ਼ ਕਰਦੇ ਆ ਜਾਂ ਆਪਾਂ ਦੇਗੀ ਮਿਰਚ ਹੋ ਗਈ ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਅਨਸੇਫ ਸੈਂਪਲਸ ਆਉਂਦੇ ਆ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਨੂੰ ਕਿਸੇ ਨੋਨ ਸੋਰਸ ਤੋਂ ਲੈਣੇ ਚਾਹੀਦੇ ਆ ਜਾਂ ਬਹੁਤੇ ਮਸਾਲੇ ਜਿਹੜੇ ਹੈਗੇ ਆਪਣੇ ਲੇਡੀਜ਼ ਘਰੇ ਬਣਾ ਲੈਣੇ ਆ ਫਰੂਟਸ ਐਂਡ ਵੈਜੀਟੇਬਲਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਹੈ ਸੋ ਜਿਹੜੇ ਫਰੂਟਸ ਆਰ ਵੈਜੀਟੇਬਲਸ ਆ ਉਹ ਅਜੇ ਵੀ ਸੇਫ ਹੈਗੇ ਆ ਤੇ ਉਹਦੇ ਵਿੱਚ ਅਸੀਂ ਪੈਸਟੀਸਾਈਡਸ ਹੋਰ ਦੂਜੇ ਵੀ ਜਿੰਨੇ ਕ ਅਸੀਂ ਹੁਣ ਤੱਕ ਸਾਡੀ ਟੈਸਟਿੰਗ ਹੋਈ ਆ ਉਹ ਵਿਦਨ ਪਰਮਿਸਿਬਲ ਲਿਮਿਟਸ ਆਏ ਆ ਉਹਦੇ ਵਿੱਚ ਉਸ ਤੋਂ ਵਜੋਂ ਨਹੀਂ ਆਏ ਆ ਇਹਦੇ ਵਿੱਚ ਇੱਕ ਇਸ਼ੂ ਸੀਗਾ ਜਿਹੜਾ ਫਰੂਟਸ ਦੇ ਵਿੱਚ ਕੈਲਸ਼ੀਅਮ ਕਾਰਬਾਈਡ ਉਹ ਅਸੀਂ ਰਿਪੀਟਿਡਲੀ ਚੈੱਕ ਕਰਦੇ ਆਂ ਉਹਨਾਂ ਦੇ ਵਿੱਚ ਪਹਿਲਾ ਸੀਗੇ ਇਸ਼ੂ ਇਹ ਪਰ ਹੁਣ ਕੈਲਸ਼ੀਅਮ ਕਾਰਬਾਇਡ ਨਹੀਂ ਯੂਜ਼ ਕਰ ਰਹੇ ਹੁਣ ਜਿਹੜੇ ਸਾਡੇ ਕੋਲੇ ਅਸੀਂ ਨਾ ਰਾਈਪਨਿੰਗ ਚੈਂਬਰਸ ਆ ਗਏ ਆ ਮੰਡੀਆਂ ਦੇ ਵਿੱਚ ਤਾਂ ਅਸੀਂ ਬਣਾ ਦਿੱਤੇ ਵੈਸੇ ਵੀ ਜਿਹੜੇ ਆਉਂਦੇ ਆ ਕਿ ਉਹਨਾਂ ਵਿੱਚ ਜਿਹੜੀ ਗੈਸ ਹੀ ਯੂਜ਼ ਕਰ ਰਹੇ ਜਿਹੜੀ ਕਿ ਪਰਮਿਟਡ ਆ ਗਿਆ ਉਹਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆ ਸੋ ਵੀ ਕੈਨ ਕੰਜ਼ੂਮ ਮੋਰ ਫਰੂਟਸ ਤੇ ਇਸੇ ਤਰ੍ਹਾਂ ਜਿਹੜਾ ਤੁਹਾਡਾ ਵੈਜੀਟੇਬਲਸ ਹੈਗੇ ਆ ਸੈਲਡਸ ਹੈਗੇ ਆ ਉਹਨਾਂ ਦੇ ਵਿੱਚ ਦਿੱਕਤ ਨਹੀਂ ਆ ਸੋ ਉਹ ਆਪਾਂ ਨੂੰ ਪ੍ਰੇਫਰੈਂਸ ਹੋਣੀ ਚਾਹੀਦੀ ਆ ਤੇ ਇਹਦੇ ਨਾਲ ਜਿਹੜਾ ਤੁਹਾਡਾ ਬਹੁਤ ਇੰਪੋਰਟੈਂਟ ਡਾਟਾ ਹੈਗਾ ਤੇ ਅਸੀਂ ਜਿਹੜੀਆਂ ਸਾਡੀ ਅਵੇਅਰਨੈਸ ਕੈਂਪੇਨ ਆ ਉਹਦੇ ਵਿੱਚ ਅਸੀਂ 5216 ਸੈਂਪਲ ਟੈਸਟ ਕੀਤੇ ਆ ਜਿਨ੍ਹਾਂ ਚੋਂ 435 ਨਾਨ ਕਨਫਰਮਿੰਗ ਆ ਤੇ ਜਿਹੜੇ ਉਹਦੇ ਵਿੱਚੋਂ ਖਰਾਬ ਹੁੰਦੇ ਆ ਫਿਰ ਅਸੀਂ ਉਹਨਾਂ ਨੂੰ ਸਮਝਾਉਂਦੇ ਆ ਉਹਨਾਂ ਨੂੰ ਕਹਿੰਨੇ ਇੰਪਰੂਵ ਕਰੋ ਤੇ ਜਿੱਥੋਂ ਸਾਡੇ ਸੈਂਪਲ ਫੇਲ ਹੁੰਦੇ ਆ ਫਿਰ ਅਸੀਂ ਉਹਨਾਂ ਦਾ ਜਦੋਂ ਲੋਡ ਪੈਂਦੀ ਆ ਦੂਜੇ ਜਾ ਕੇ ਜਿਹੜੇ ਇਨਫੋਰਸਮੈਂਟ ਸੈਂਪਲ ਆ ਉਹ ਵੀ ਅਸੀਂ ਉਹਨਾਂ ਨੂੰ ਭਰਦੇ ਆ ਇਸ ਤੋਂ ਸਿਵਾਏ ਜਿਹੜਾ ਹੈਗਾ ਅਸੀਂ ਕਿਸੇ ਨੂੰ ਜਿਹੜਾ ਇਹਦੇ ਚੋਂ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਪਿਛਲੇ 3 ਸਾਲ ਦੀ ਇਹਦੇ ਵਿੱਚ ਚਾਹੇ ਏਡੀਸੀ ਕੋਰਟ ਹੈ ਜਾਂ ਸੀਜੀਐਮ ਕੋਰਟ ਹੈ ਜੇ ਤਾਂ ਸਬਸਟੈਂਡਰਡ ਹੋਵੇ ਫਿਰ ਉਹ ਏਡੀਸੀ ਕੋਰਟ ਚ ਜਾਂਦਾ ਉਹਨੂੰ ਜੁਰਮਾਨਾ ਹੁੰਦਾ ਤੇ ਜਿਹੜੇ ਮਤਲਬ ਅਨਸੇਫ ਆਵੇ ਤਾਂ ਫਿਰ ਉਹ ਜੁਡੀਸ਼ੀਅਲ ਕੋਰਟ ਚ ਜਾਂਦੇ ਔਰ ਉਹਨੂੰ ਫਿਰ ਸਜ਼ਾ ਵੀ ਹੁੰਦੀ ਆ ਔਰ ਪਿਛਲੇ 5 ਸਾਲ ਚ 145 ਬੰਦਿਆਂ ਦੀ ਕਨਵਿਕਸ਼ਨ ਹੋਈ ਆ ਉਹਨਾਂ ਨੂੰ 6 ਮਹੀਨੇ ਦੀ ਸਜ਼ਾ ਵੀ ਹੋਈ ਆ ਆ ਖਾਸ ਕਰਕੇ ਜਿਹੜੇ ਪਨੀਰ ਵਾਲੇ ਔਰ ਜਿਹੜੇ ਦੇਸੀ ਕੀ ਵਾਲੇ ਆ 145 ਬੰਦਿਆਂ ਨੂੰ 6 ਮਹੀਨੇ ਤੱਕ ਦੀ ਸਜ਼ਾ ਹੋਈ ਆ ਇਹਦੇ ਵਿੱਚ ਜਿਵੇਂ 24 25 ਚ ਟੋਟਲ ਕੇਸ ਜਿੰਨੇ ਸੀ 479 ਤੇ 77 ਬੰਦੇ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਤੇ ਉਹਨਾਂ ਨੂੰ ਜੁਰਮਾਨਾ ਵੀ ਹੋਇਆ ਜੀ 23 24 ਚ 1,95 ਹਜ਼ਾਰ ਜੁਰਮਾਨਾ ਹੋਇਆ ਸੀ ਤੇ 24 25 ਚ 4,73 ਹਜ਼ਾਰ ਸੀ ਜੁਰਮਾਨਾ ਵੀ ਵਧਾ ਰਹੇ ਆ ਜਿਹੜੇ ਮਲਾਵਟ ਖੋਹ ਰਹੇ ਆ ਉਹਨਾਂ ਦੀ ਸਜ਼ਾ ਵਧਾ ਰਹੇ ਆ ਉਹਨਾਂ ਨੂੰ ਪਨਿਸ਼ਮੈਂਟ ਵੀ ਦਵਾ ਰਹੇ ਆ ਇਹਦੇ ਨਾਲ ਨਾਲ ਸਾਡਾ ਜਿਹੜੀ ਅੱਜ ਦੀ ਮੀਟਿੰਗ ਇਹਦਾ ਮੇਰਾ ਪੀਸੀ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਜੇ ਅਵੇਅਰਨੈਸ ਹੋਏਗੀ ਤਾਂ ਉਹ ਇਸ ਮਲਾਵਟ ਖੋਹਾਂ ਤੋਂ ਬਚ ਸਕਦੇ ਆ ਜੇ ਸਾਨੂੰ মিডিਆ ਵਾਲੇ ਲੋਕਾਂ ਵੱਲੋਂ ਐਕਸ਼ਨੇਬਲ ਇਨਫੋਰਮੇਸ਼ਨ ਕੋਈ ਆਉਂਦੀ ਹੈ ਕਿ ਫਲਾਨੀ ਜਗ੍ਹਾ ਤੇ ਦੇਸੀ ਘੋਦੀ ਫੈਕਟਰੀ ਆ ਔਰ ਸਾਨੂੰ ਸ਼ੱਕ ਆ ਉੱਥੇ ਨਕਲੀ ਬਣਾਉਂਦੇ ਆ ਜਾਂ ਫਲਾਨੀ ਜਗ੍ਹਾ ਤੋਂ ਪਨੀਰ ਆ ਕਈ ਵਾਰੀ ਸਾਨੂੰ ਇਨਫੋਰਮੇਸ਼ਨ ਆਈ ਕਿ ਸਾਨੂੰ ਮਤਲਬ ਹਰਿਆਣੇ ਦੇ ਵਿੱਚੋਂ ਯੂਪੀ ਚੋਂ ਬਹੁਤ ਆਂਦਾ ਖਾਸ ਕਰਕੇ ਜਦੋਂ ਫੈਸਟੀਵਲਸ ਹੁੰਦੇ ਆ ਵੀ ਇੱਕ ਪੂਰੀ ਗੱਡੀ ਆ ਰਹੀ ਆ ਪਨੀਰ ਦੀ ਅਸੀਂ ਉਹ ਫੜੀਆਂ ਵੀ ਆ ਡਿਸਟਰੋਏ ਵੀ ਕੀਤਾ ਟੈਸਟਿੰਗ ਵੀ ਕੀਤੀ ਆ ਔਰ ਅਸੀਂ ਉਹਨੂੰ ਮੌਕੇ ਤੇ ਫ੍ਰੀਜ਼ ਕਰਕੇ ਸਾਰੇ ਨੂੰ 24 ਹਾਅਰ ਦੀ ਰਿਪੋਰਟ ਜਾਂ 24 ਹਾਅਰ ਦੀ ਰਿਪੋਰਟ ਦੇ ਕੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਡਿਸਟਰੋਏ ਵੀ ਕਰਦੇ ਹਾਂ ਉਹਨੂੰ ਸੋ ਅਸੀਂ ਕਮਿਟਿਡ ਆਂ ਜੀ ਲੋਕਾਂ ਦੀ ਸੇਫਟੀ ਵਾਸਤੇ ਤੇ ਇਸ ਤੋਂ ਸਵਾਇਡਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ 5216 ਅਸੀਂ ਜਿਹੜੇ ਹੈਗੇ ਆ ਉਹ ਸੈਂਪਲ ਭਰੇ ਆ ਜਿਹੜੇ ਕਿ ਉਹਦਾ ਮਕਸਦ ਲੋਕਾਂ ਨੂੰ ਸਮਝਾਣਾ ਹੈ ਲੋਕਾਂ ਨੂੰ ਇੱਕ ਮਤਲਬ ਓਪਰਚੁਨਿਟੀ ਇੱਕ ਐਵੀਨਿਊ ਦੇਣਾ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਖਾਣਾ ਹੈ ਉਹ ਟੈਸਟ ਕਰਾ ਸਕਦੇ ਹੋ ਚਾਹੇ ਉਹ ਮਸਾਲੇ ਹੋਣ ਘਿਓ ਹੋਵੇ ਦੁੱਧ ਹੋਵੇ ਪਨੀਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਵੀ ਤੁਸੀਂ ਉਹਨੂੰ ਬੁਲਾਓ ਉਹ ਮੌਕੇ ਤੇ ਟੈਸਟ ਕਰਕੇ ਉਹਦੀ ਅਸੀਂ ਨੋਮੀਨਲ ਜੇ ਫੀ ਹੈ ਉਹਦੀ 50 ਰੁਪਏ ਜਿਹੜੀ ਬੈਂਦ ਜਿਹੜੀ ਜਾਂਦੀ ਹੈ ਤੇ ਉਹ ਤੁਸੀਂ ਦੁਕਾਨਦਾਰ ਖੁਦ ਵੀ ਕਰਾ ਸਕਦਾ ਕੰਜ਼ਿਊਮਰ ਵੀ ਕਰਾ ਸਕਦਾ ਔਰ ਜਦੋਂ ਸਾਨੂੰ ਕੋਈ ਬੰਦੇ ਕਹਿੰਦੇ ਅਸੀਂ ਮੌਕੇ ਤੋਂ ਮੌਕੇ ਅਸੀਂ ਉਹਦੇ ਸੈਮੀਨਾਰ ਵੀ ਕਰਦੇ ਆ ਮੇਲੇ ਵੀ ਲਾਣੇ ਆ ਔਰ ਲੋਕਾਂ ਨੂੰ ਅਸੀਂ ਜਿਹੜਾ ਈਟ ਰਾਈਟ ਇਨੀਸ਼ੀਏਟਿਵ ਹੈ ਸਾਡਾ ਉਹਦੇ ਵਿੱਚ ਮਿਲਟਸ ਬਾਰੇ ਜਿਹੜੀਆਂ ਜਿਹੜੀ ਡਾਈਟ ਹੈ ਜਿਹੜੀ ਕਿ ਜਿਹਦਾ ਗਲਾਈਸੈਮਿਕ ਇੰਡੈਕਸ ਕਾਫੀ ਘੱਟ ਹੁੰਦਾ ਹੈ ਫਰੂਟਸ ਬਾਰੇ ਵੈਜੀਟੇਬਲਸ ਬਾਰੇ ਜਿਨ੍ਹਾਂ ਦੀ ਕੰਜ਼ਮਪਸ਼ਨ ਜੇ ਆਪਾਂ 60% ਜਿਹੜਾ ਜੋ ਵੀ ਆਪਾਂ ਖਾਂਦੇ ਆ ਜੇ ਉਹਦੇ ਚੋਂ 60% ਕੁਦਰਤੀ ਖਾਣਾ ਹੋਵੇਗਾ ਫਰੂਟਸ ਹੋਣਗੇ ਸਲਾਦ ਹੋਣਗੇ ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਆ। ਬਾਕੀ ਜਿਹੜਾ ਹੈਗਾ ਉਹ ਫਰੈਸ਼ਲੀ ਕੁਕਡ ਖਾਣਾ ਹੋਏਗਾ। ਸੋ ਇਹਦੇ ਨਾਲ ਨਾਲ ਅਸੀਂ ਜਿਹੜਾ ਇਹ ਜਿਹੜਾ ਸਾਡਾ ਸਾਡਾ ਇਹ ਉਪਰਾਲਾ ਵੀ ਆ ਉਹਦੇ ਵਿੱਚ ਵੀ ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹ ਬਹੁਤ ਐਕਟਿਵ ਹੈ। ਉਹਨਾਂ ਨੇ ਜਿਹੜੇ ਤੁਹਾਡੇ ਅਸੀਂ 60191 ਲਾਇਸੈਂਸ ਇਸ਼ੂ ਕੀਤੇ ਆ ਵੀ ਹਾਂ ਵੀ ਇਹ ਬੰਦਾ ਜਿਹੜਾ ਸਾਰੇ ਸਟੈਂਡਰਡ ਫਾਲੋ ਕਰਦਾ। 2 ਲੱਖ ਇਹ ਹੈਗਾ ਜੀ ਤੁਹਾਡੇ 265000 ਰਜਿਸਟ੍ਰੇਸ਼ਨਸ ਕੀਤੀਆਂ ਅਸੀਂ। ਤੇ ਟ੍ਰੇਨਿੰਗਸ ਕੀਤੀਆਂ ਹੈਗੀਆਂ ਅਸੀਂ ਜਿਹੜੇ ਪਿਛਲੇ 3 ਸਾਲ ਦੇ ਵਿੱਚ 55000 ਟ੍ਰੇਨਿੰਗ ਲੋਕਾਂ ਨੂੰ ਦਿੱਤੀਆਂ ਅਸੀਂ ਉਹਦੇ ਵਿੱਚ ਸਾਰਾ A to Z ਜਿਹੜਾ ਵੀ ਜਿਹੜਾ ਤੁਹਾਡੇ ਸਰਟੀਫਿਕੇਸ਼ਨ ਵਾਸਤੇ ਕੀ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਮਦਦ ਕਰਦੇ ਆਂ ਈਵਨ ਰੀੜੀ ਵਾਲਿਆਂ ਦੀ ਜਿਹੜੀ ਹੈਗੀ ਮਦਦ ਕਰਦੇ ਆਂ ਉਹਨਾਂ ਨੂੰ ਕੰਪਲੇਇੰਟ ਕਰਦੇ ਆਂ ਵੀ ਹਾਈਜਨਿਕ ਪ੍ਰੈਕਟਿਸ ਫਾਲੋ ਕਰਨ ਸੋ ਇਹ ਸਾਰਾ ਜਿਹੜਾ ਅਪਰਾਲਾ ਸਿਹਤ ਮਹਿਕਮਾ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਸਿਹਤ ਵਾਸਤੇ ਔਰ ਮੈਂ ਉਮੀਦ ਕਰਦਾ ਕਿ ਉਹਦਾ ਭਰਪੂਰ ਫਾਇਦਾ ਉਠਾਣਗੇ ਔਰ ਮੀਡੀਆ ਜਿਹੜਾ ਹੈਗਾ ਸਾਡੀ ਗੱਲ ਹਰ ਘਰ ਤੱਕ ਪਹੁੰਚਾਏਗਾ ਜੀ